ਆ ਤੁਸੀਂ ਦੇਖ ਰਹੇ ਹੋ ਕਿ ਅੱਜ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਆ ਨਕੋਦਰ ਸ਼ਹਿਰ ਪੂਰਨ ਤੌਰ ਤੇ ਦੇਖੋ ਬੰਦ ਵਾ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ
ਤੇ ਅੱਜ ਜਿਹੜਾ ਇਹ ਬੰਦ ਦਾ ਪੂਰੇ ਸਮਾਜ ਵੱਲੋਂ ਜਿਹੜਾ ਇਹ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਉਹ ਜੇ ਤੁਸੀਂ ਦੇਖ ਰਹੇ ਹੋ ਕਿ ਪੂਰਾ ਨਕੋਦਰ ਸ਼ਹਿਰ ਪੂਰੀ ਤਰ੍ਹਾਂ ਨਾਲ ਬੰਦ
ਬਾਬਾ ਸਾਹਿਬ ਤੇਰੀ ਬਾਬਾ ਸਾਹਿਬ ਤੇਰੀ ਬਾਬਾ ਸਾਹਿਬ ਤੇਰੀ ਪਹਿਰਾ ਦਿਆਂਗੇ ਠੋਕ ਕੇ।
ਤੇ ਆਪਾਂ ਕਰਦੇ ਹਾਂ ਬੁਲਾਰਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਜੈ ਭਾਰਤ।
ਪੀਸਫੁਲੀ ਬਿਲਕੁਲ ਅ, ਤੁਸੀਂ ਸਾਰਾ ਕਰੋਗੇ ਤੇ ਇਹ ਜਿਹੜਾ ਅਸੀਂ ਅ, ਹਨਾ, ਇਹਦੇ ਨਾਲ ਸਾਰਿਆਂ ਨੂੰ ਠੇਸ ਪਹੁੰਚੀ ਹੈ। ਅਸੀਂ ਸਾਨੂੰ ਵੀ ਬਹੁਤ ਅ, ਜਿਹੜਾ ਇਹ ਹੈਗਾ ਦੁੱਖ ਦਾ ਕਾਰਨ ਹੈ, ਬਟ ਇਹਦੇ ਨਾਲ ਨਾਲ ਹੈ ਵੀ ਇਹਦਾ ਬਹੁਤ ਹੀ ਪੁਲਿਸ ਨੇ ਇਮੀਡੀਏਟਲੀ ਐਕਟ ਕਰਦਿਆਂ ਉਸ ਬੰਦੇ ਨੂੰ ਅਰੈਸਟ ਕਰ ਲਿਆ ਔਰ ਅਰੈਸਟ ਕਰਕੇ ਉਹਨੂੰ ਬਹੁਤ ਸਖਤ ਧਾਰਾਵਾਂ ਦੇ ਤਹਿਤ ਉਹਦੇ ਅਗੇਂਸਟ ਜਿਹੜਾ ਕੇਸ ਰਜਿਸਟਰ ਕਰ ਦਿੱਤਾ ਗਿਆ। ਉਸੇ ਵੇਲੇ ਉਹਨੂੰ ਅਰੈਸਟ ਕਰ ਲਿਆ ਗਿਆ ਸੀ। ਇਸ ਇਹਦਾ ਵੀ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਜਿਹੜਾ ਹੋ ਸਕਦਾ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ। ਬਸ ਇਹੋ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਕਿ ਇਹਨੂੰ ਬਿਲਕੁਲ ਪੀਸਫੁਲ ਹੀ ਰੱਖਣਾ ਵਾ। ਧੰਨਵਾਦ।
ਜਿਹੜੀਆਂ ਦੁਕਾਨਾਂ ਇੱਕ ਭਾਈਚਾਰਕ ਸਾਂਝ ਕਾਇਮ ਕਰਦੇ ਹੋਏ ਪੂਰਨ ਤੌਰ ਤੇ ਸਾਰੀਆਂ ਦੁਕਾਨਾਂ ਜਿਹੜੀਆਂ ਬੰਦ ਆ। ਸੋ ਮੈਂ
ਅੰਬੇਦਕਰ ਚੌਂਕ ਦੇ ਵਿੱਚ ਜਿਹੜਾ ਵੱਡਾ ਇਕੱਠ ਹੋਇਆ ਪਿਆ ਇਸ ਵੇਲੇ, ਬੰਦ ਦੀ ਕਾਲ ਸੀਗੀ, ਉੱਥੇ ਸੰਪੂਰਨ ਤੌਰ ਤੇ ਸਾਰੇ ਸਾਰੇ।
ਜਿਹੜੀ ਇਹ ਘਟਨਾ ਅੰਮ੍ਰਿਤਸਰ ਵਿੱਚ ਹੋਈ ਆ, ਇਹ ਬਹੁਤ ਮਾੜੀ ਘਟਨਾ ਹੋਈ ਆ। ਮੈਂ ਇਹ ਕਹਿਣਾ ਕਿ ਵੇਖਾਂ ਕਿ ਸਾਡੇ ਸ਼ਹਿਰ ਨਕੋਦਰ ਵਿੱਚ ਵੀ ਜਦੋਂ ਅਸੀਂ ਬਾਬਾ ਸਾਹਿਬ ਦੇ ਅਸੀਂ ਸਰਵੇ ਹੱਥ ਫੁੱਲ ਚੜਾਉਣ ਆਏ ਆ ਤੇ ਦੇਖਿਆ ਕਿ ਇੱਥੇ ਕੋਈ ਵੀ ਡੈਕੋਰੇਸ਼ਨ ਜਿਹੜੀ ਆ ਨਹੀਂ ਕੀਤੀ ਹੋਈ ਸੀ। ਤੇ ਇੱਦਾਂ ਹੀ ਅੰਮ੍ਰਿਤਸਰ ਵਿੱਚ ਇੱਧਰ ਪੂਰੇ ਜਿਹੜਾ ਭਾਰਤੀ ਸੰਵਿਧਾਨ ਮਨਾਇਆ ਜਾਂਦਾ, ਉਸ ਦਿਨ ਤਾਂ ਘੱਟੋ ਘੱਟ ਬਾਬਾ ਸਾਹਿਬ ਦੇ ਚੌਂਕਾਂ ਵਿੱਚ ਮੁਲਾਜ਼ਮ ਹੋਣੇ ਚਾਹੀਦੇ ਆ, ਪਰ ਸਾਡੇ ਚੌਂਕ ਵਿੱਚ ਤਾਂ ਇੱਕ ਈਓ ਸਾਹਿਬ ਨੂੰ ਅਸੀਂ ਪਹਿਲਾਂ ਮੰਗ ਪੱਤਰ ਦਿੱਤਾ ਸੀ ਕਿ ਇਹਦੀ ਡੈਕੋਰੇਸ਼ਨ ਕੀਤੀ ਜਾਵੇ, ਉਹਨੇ ਕੋਈ ਵੀ ਇੱਥੇ ਅਰੇਂਜਮੈਂਟ ਨਹੀਂ ਕੀਤਾ। ਇਹ ਜੋ ਵੀ ਹੈ ਘਟਨਾ ਹੁੰਦੀਆਂ ਨਾ, ਇਹ ਸਰਕਾਰਾਂ ਦੇ ਤਹਿਤ ਹੀ ਹੁੰਦੀਆਂ, ਕੋਈ ਨਾ ਕੋਈ ਸਰਕਾਰ ਹੀ ਕਰਾਉਂਦੀ ਆ, ਕਿਉਂਕਿ ਜੇ ਸਰਕਾਰਾਂ ਨੂੰ ਪਤਾ ਹੁੰਦਾ ਤੇ ਸਾਡੇ ਨਕੋਦਰ ਵਿੱਚ ਵੀ ਇਹਦਾ ਪੂਰਾ ਨਿਗਰਾਨੀ ਕੀਤਾ ਹੋਣਾ ਚਾਹੀਦਾ ਸੀ। ਇਹ ਤੇ ਅੰਮ੍ਰਿਤਸਰ ਵਿੱਚ ਹੋ ਗਿਆ। ਇਸੇ ਕਰਕੇ ਜਿਹੜੇ ਸਾਡੇ ਸਮਾਜ ਦੇ ਆਗੂ ਵੀ ਆ, ਉਹ ਵੀ ਆਪਣੇ ਇਸ ਦਿਨ ਨੂੰ ਧਿਆਨ ਦੇਣ ਤੇ ਪਹਿਲਾਂ ਹੀ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਦੇ ਦਿਆ ਕਰਨ ਕਿ ਇਹਦੇ ਤੇ ਧਿਆਨ ਰੱਖਿਆ ਜਾਵੇ ਕਿ ਜੋ ਵੀ ਇਹ ਹੋਈ ਮਾੜੀ ਘਟਨਾ, ਇਹਦੀ ਬਹੁਤ ਜ਼ੋਰਦਾਰ ਸਾਡਾ ਸਮਾਜ ਨਿਖੇਧੀ ਕਰਦਾ। ਜੇ ਇਹਦੇ ਵਿੱਚ ਇਹਨੂੰ ਫੁੱਲ ਜਿਹੜਾ ਧਾਰਾਵਾਂ ਨਾਲ ਪਰਚਾ ਦਰਜ ਨਾ ਕੀਤਾ ਗਿਆ, ਇਹ ਇਹ ਮਾੜੀ ਮੋਟੀ ਘਟਨਾ ਨਹੀਂ, ਇਹ ਬਹੁਤ ਵੱਡੀ ਘਟਨਾ। ਇਹ ਵਾਰ-ਵਾਰ ਘਟਨਾ ਇਸੇ ਕਰਕੇ ਹੁੰਦੀ ਆ ਜੋ ਆਪਾਂ ਕਹਿੰਦੇ ਪਰਚਾ ਹੋ ਗਿਆ, ਸਾਰਾ ਸਮਾਜ ਖੁਸ਼ ਹੋ ਜਾਂਦਾ, ਪਰ ਇਸ ਵਾਰ ਅਸੀਂ ਇਸ ਤਰ੍ਹਾਂ ਦੇ ਪਰਚੇ ਮਾੜੇ ਮੋਟੇ ਕਰਕੇ ਖੁਸ਼ ਨਹੀਂ ਹੋਵਾਂਗੇ। ਅਸੀਂ ਕਹਿੰਦੇ ਪੂਰੀ ਨੱਥ ਪਾਈ ਜਾਵੇ, ਜਿਹੜੀ ਐਨ ਐਸ ਏ ਦਾ ਧਾਰਾ ਉਹਦੇ ਤਹਿਤ ਪਰਚਾ ਕੀਤਾ ਜਾਵੇ ਇਹਨੂੰ ਚੰਗੀ ਤਰ੍ਹਾਂ, ਜਿਹੜਾ ਕਿ ਇੱਦਾਂ ਦੀ ਗਲਤੀ ਕੋਈ ਦੁਬਾਰਾ ਨਾ ਕਰ ਸਕੇ। ਮੈਂ ਇਹ ਆਪਣੇ ਕਹਿਣਾ ਪ੍ਰਸ਼ਾਸਨ ਨੂੰ ਵੀ ਵੀ ਜਦੋਂ ਵੀ ਸਾਡਾ ਇੱਦਾਂ ਦਿਨ ਮਨਾਇਆ ਜਾਂਦਾ, ਸਾਡੇ ਇਹਦੇ ਤੇ ਪੂਰੀ ਆਪਣੇ ਵੱਲੋਂ ਵੀ, ਸਾਡੇ ਸਮਾਜ ਦੇ ਆਗੂਆਂ ਵੱਲੋਂ ਵੀ ਵੀ ਅਸੀਂ ਇਹਦੀ ਪੂਰੀ ਕਰਾਂਗੇ, ਅੱਗੇ ਨਿਗਰਾਨੀ ਕਰਾਂਗੇ। ਤੇ ਇਸ ਲਈ ਇਸ ਧਾਰਾ 'ਚ ਵਧੀਆ ਠੋਕ ਕੇ ਪਰਚਾ ਕੀਤਾ ਜਾਵੇ, ਜਿਹੜੇ ਸਮਾਜ ਵਿੱਚ ਸਾਡੇ ਵਿੱਚ ਰੋਸ ਪਾਇਆ ਗਿਆ, ਤੇ ਤਾਂ ਹੀ ਸਾਨੂੰ ਇਹਦਾ ਵੀ ਫਾਇਦਾ, ਨਹੀਂ ਤਾਂ ਅਸੀਂ ਅੱਗੇ ਤੋਂ ਅੱਗੇ ਦਾ ਪੂਰਾ ਅਸੀਂ ਫਿਰ ਵੀ ਦੁਬਾਰਾ ਅਸੀਂ ਇਹਦਾ ਕਰਾਂਗੇ। ਨਾ ਸਰਕਾਰ ਨੇ ਕੁਛ ਕੀਤਾ ਤੇ ਅਸੀਂ ਇਹਦੀ ਹੋਰ ਵੀ ਅੱਗੇ ਚੱਲਦੀ ਰਹੂਗੀ। ਸਾਰੇ ਜਿੱਦਾਂ ਕਿ ਜਥੇਬੰਦੀਆਂ ਰਾਹੀਂ ਹੋਇਆ, ਤੇ ਜਥੇਬੰਦੀਆਂ ਪੂਰਾ ਸਾਥ ਦੇਣਗੀਆਂ। ਮੈਂ ਸਾਰੇ ਦੁਕਾਨਦਾਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਹਨਾਂ ਨੇ ਨਕੋਦਰ ਵਿੱਚ ਸਾਡਾ ਸਾਥ ਦਿੱਤਾ ਤੇ ਜਿਹਨੇ ਜੈ ਭੀਮ, ਜੈ ਭਾਰਤ।
ਹੁਣ ਅਗਲਾ ਆਪਦੀ ਡਿਊਟੀ ਨਿਭਾ ਰਿਹਾ ਵਾ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਸ਼ਰਾਰਤੀ ਅਨਸਰ ਨਾ ਆਵੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਜਿੱਥੇ ਇਹ ਕਰਦੇ, ਉੱਥੇ ਸਾਰੀਆਂ ਜਥੇਬੰਦੀਆਂ ਇਹ ਮੰਗ ਕਰਦੀ ਆ ਕਿ ਉਹਦੇ ਤੇ ਐਨ ਐਸ ਏ ਲਗਾ ਕੇ ਉਹਨੂੰ ਨੈਸ਼ਨਲ ਸਿਕਿਉਰਿਟੀ ਦੇ ਤਹਿਤ ਉਹਦੇ ਤੇ ਕਾਰਵਾਈ ਕੀਤੀ ਜਾਵੇ ਔਰ ਉੱਦਾਂ ਦੇ ਗੰਦੀ ਸੋਚ ਵਾਲੇ ਸ਼ਖਸ ਨੂੰ ਵੱਧ ਤੋਂ ਵੱਧ ਉਹਦੇ ਤੇ ਧਾਰਾਵਾਂ ਲਾ ਕੇ ਉਹਨੂੰ ਇੰਡੀਆ ਦੀ ਸਜ਼ਾ ਦਿੱਤੀ ਜਾਵੇ ਕਿ ਤਾਂ ਕਿ ਅੱਗੇ ਤੋਂ ਮਿਸਾਲ ਹੋਵੇ ਕਿ ਕੋਈ ਸ਼ਖਸ ਇੱਦਾਂ ਦੀ ਜੁਰਤ ਨਾ ਕਰੇ ਕਰਨ ਦੀ। ਠੀਕ ਹੈ ਜੀ, ਜੈ ਭੀਮ, ਜੈ ਭਾਰਤ। ਆਪਦੀ ਡਿਊਟੀ ਨਿਭਾ ਰਿਹਾ ਵਾ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਸ਼ਰਾਰਤੀ ਅਨਸਰ ਨਾ ਆਵੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਜਿੱਥੇ ਇਹ ਕਰਦੇ, ਉੱਥੇ ਸਾਰੀਆਂ ਜਥੇਬੰਦੀਆਂ ਇਹ ਮੰਗ ਕਰਦੀ ਆ ਕਿ ਉਹਦੇ ਤੇ ਐਨ ਐਸ ਏ ਲਗਾ ਕੇ ਉਹਨੂੰ ਨੈਸ਼ਨਲ ਸਿਕਿਉਰਿਟੀ ਦੇ ਤਹਿਤ ਉਹਦੇ ਤੇ ਕਾਰਵਾਈ ਕੀਤੀ ਜਾਵੇ ਔਰ ਉੱਦਾਂ ਦੇ ਗੰਦੀ ਸੋਚ ਵਾਲੇ ਸ਼ਖਸ ਨੂੰ ਵੱਧ ਤੋਂ ਵੱਧ ਉਹਦੇ ਤੇ ਧਾਰਾਵਾਂ ਲਾ ਕੇ ਉਹਨੂੰ ਇੰਡੀਆ ਦੀ ਸਜ਼ਾ ਦਿੱਤੀ ਜਾਵੇ ਕਿ ਤਾਂ ਕਿ ਅੱਗੇ ਤੋਂ ਮਿਸਾਲ ਹੋਵੇ ਕਿ ਕੋਈ ਸ਼ਖਸ ਇੱਦਾਂ ਦੀ ਜੁਰਤ ਨਾ ਕਰੇ ਕਰਨ ਦੀ। ਠੀਕ ਹੈ ਜੀ, ਜੈ ਭੀਮ, ਜੈ ਭਾਰਤ। ਧਰਮਿੰਦਰ ਨੰਗਲ ਜੀ, ਪੰਜਾਬ ਪ੍ਰਧਾਨ ਵਾਲਮੀਕੀ ਐਕਸ਼ਨ ਫੋਰਸ ਤੋਂ ਆਪਣੇ ਸਾਥੀਆਂ ਨਾਲ ਪਹੁੰਚੇ ਨੇ ਔਰ ਸਾਡੇ ਵੱਡੇ ਵੀਰ ਪੁਰਸ਼ੋਤਮ ਲਾਲ ਬਿੱਟੂ ਜੀ, ਭਾਵਾ ਟਰਸਟ ਕਨਵੀਨਰ ਪੰਜਾਬ, ਉਹ ਵੀ ਪਹੁੰਚੇ ਨੇ। ਅਸ਼ਵਨੀ ਸੁਲਕਾ ਜੀ ਜੈਪੁਰ ਤੋਂ, ਬਾਬਾ ਜੀ ਸਾਡੇ ਵੀਰ ਜੀ ਲਵਕੁਸ਼ ਕੀਰਤਨੀ ਜੱਥਾ, ਡਾਕਟਰ ਰਾਜਦੀਪ ਸਿੰਘ ਜੀ, ਠੀਕ ਹੈ, ਲਾਡੀ ਰਾਹ ਜੀ, ਵਿਕਰਮ ਜੀ, ਉਹ ਵੀ ਪਹੁੰਚੇ ਨੇ, ਭੂਸ਼ਣ ਸਿੱਧੂ ਜੀ, ਹੋਰ ਜਿਹੜੇ ਵੀ ਸਾਥੀਆਂ ਦਾ ਮੈਂ ਨਾਂ ਨਹੀਂ ਲੈ ਸਕਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਵੀ ਪਹੁੰਚੇ ਨੇ। ਦਸ਼ਮੇਸ਼ ਤਰਨਾ ਦਲ ਤੋਂ ਸਾਡੇ ਖਾਲਸਾ ਜੀ ਸੁਖਬੀਰ ਸਿੰਘ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਰਵੀ ਸੱਭਰਵਾਲ ਜੀ, ਉਹ ਵੀ ਆਪਣੇ ਸਾਥੀਆਂ ਸਮੇਤ ਪਹੁੰਚੇ ਸੀਗੇ ਵਾਲਮੀਕੀ ਐਕਸ਼ਨ ਵਾਲਮੀਕੀ ਟਾਈਗਰ ਫੋਰਸ ਤੋਂ। ਉਹ ਵੀ ਪ੍ਰਧਾਨ ਜੀ, ਉਹ ਵੀ ਪਹੁੰਚੇ ਨੇ। ਗੋਪੀ ਸਾਡੇ ਵੀਰ, ਉਹ ਵੀ ਪਹੁੰਚੇ ਨੇ। ਹੋਰ ਗਿੱਲਾ ਜੀ, ਹੋਰ ਜਿਹੜੇ ਸਾਥੀ ਜਿਹਨਾਂ ਦਾ ਮੈਂ ਨਾਮ ਲਵਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ।
ਇੱਥੇ ਲਾਓ ਸਾਈਡ ਤੇ।
ਬਹਿ ਜਾਂਦੇ ਯਾਰ, ਇੱਦਾਂ ਹੀ ਕੁਛ ਨਹੀਂ ਹੁੰਦਾ। ਮੈਂ ਨਹੀਂ ਤਾਂ ਉਹ ਕਾਕੂ।